ਤਲੇ ਵਾ ਜਨਾਬ ਪੂਛਤਾਛ ਪਤਾ ਲੱਗ ਗਿਆ ਵੀ ਕਾਤ ਲੈਣੀ ਦੇਖਿਆਗਾ ਹਾਂ ਹਾਂਜੀ ਚਸ ਕੈਚਪ ਬਣਾਵਾਗਾ ਕੈਚਪ ਐਂ ਤਾਂ ਜਿਵੇਂ ਕ ਨਹੀਂ ਭੁੱਲੇ ਆ ਜੀ ਥੜਾ ਫੋਟੋ ਬਣਵਾਉਣੀ ਆ ਹੁੰਦੀਆਂ ਦੱਸੋ ਦਾ ਜੋ ਤੇ ਸਾਹਮਣੇ ਦੇਖਿਆ ਉਹ ਬਣਵਾ ਦੇ ਭੁੱਲੀਆ ਦੱਸੋ ਭੁੱਲੀਆ ਦੱਸ ਦਿੰਦਾ ਜੀ ਲੰਬੇ ਲੰਬੇ ਵਾਲ ਹੈ ਜੀ ਲੰਬੇ ਲੰਬੇ ਵਾਲ ਹਾਂਜੀ ਗੋਲ ਗੋਲ ਮੂੰਹ ਹੈ ਜੀ ਗੋਰਾ ਗੋਰਾ ਚਰੀ ਚਰੀ ਵਾਲੀਆਂ ਭੁੱਲੀਆਂ ਜੀ ਡਾੜੀ ਮੁੱਚ ਦਾ ਸਰ ਡਾੜੀ ਮੁੱਚ ਕਿੱਥੇ ਹੈ ਜੀ ਇਹ ਸਿੱਧਾ ਕਹਿੰਦਾ ਕਲੀਨ ਸ਼ੇਪ ਹੈ ਹਾਂ ਜੀ ਲਿਆ ਦਿਖਾ ਕੇ ਆਪਣਾ ਆਇਆ ਸਾਰਿਆਂ ਤਾਂ ਸਾਡੀ ਕੰਟੈਂਟ ਦੀ ਫੋਟੋ ਮਰ ਸਰ ਥੱਪੜ ਲੀ ਜਿੰਨਾ ਤੁਸੀਂ ਇਹ ਦੇਖਿਆ ਤੇ ਇਹ ਸਾਹਮਣੇ ਦੇਖ ਕੇ ਹੋਈ ਬਣਵਾਈ ਤੈਨੂੰ ਕਾਤਲ ਦੀ ਫੋਟੋ ਕਿਹਾ ਜੀ ਬਣਾਉਣ ਨੂੰ ਅਸੀਂ ਕਾਤਲ ਦਾ ਜੀ ਆਹੋ ਜਨਾਬ ਲਿਓ ਬੰਦਾ ਫਿਰ ਸਾਹਮਣੇ ਮੈਂ ਬਣਵਾ ਦਿੰਦਾ ਨਹੀਂ ਡੰਡਾ ਫਿਰ ਡੰਡਾ ਫਿਰ ਸੱਜ ਦੇ ਪਾ ਲਮਾ ਇਹ ਪਾ ਹੇ ਇਹ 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 ਇਹ